ਬਿਕਰਮ ਮਜੀਠੀਆ ਦੇ ਨਾਲ ਜੁੜੀ ਹੋਈ ਵੱਡੀ ਖਬਰ ਲੈ ਕੇ ਹਾਜ਼ਰ ਹੋਇਆ ਤੇ ਦੱਸ ਦਈਏ ਕਿ ਨਾਭਾ ਜੇਲ੍ਹ ਤੋਂ ਵੱਡੀ ਅਪਡੇਟ ਆ ਰਹੀ ਹੈ ਤੇ ਉੱਥੇ ਹੀ ਆਮ ਕੈਦੀਆਂ ਦੇ ਵਾਂਗ ਬਿਕਰਮ ਮਜੀਠੀਆ ਦੇ ਨਾਲ ਸਲੂਕ ਕੀਤਾ ਜਾ ਰਿਹਾ ਹੈ। ਤੇ ਉੱਥੇ ਹੀ ਦੱਸ ਦਈਏ ਕਿ ਕੱਲ ਉਹਨਾਂ ਦਾ ਬੀਪੀ 160 ਸੀ ਤੇ ਜਿਸ ਤੋਂ ਬਾਅਦ ਉਹਨਾਂ ਨੂੰ ਕਾਫੀ ਨਾਭਾ ਜੇਲ੍ਹ ਭੇਜਣ ਤੋਂ ਬਾਅਦ ਪਹਿਲੀ ਰਾਤ ਹੈ ਜਿਹੜੀ ਕਿ ਨੀਂਦ ਵੀ ਨਹੀਂ ਆਈ ਤੇ ਜਿਸ ਦੇ ਦੌਰਾਨ ਨਾਭਾ ਜੇਲ੍ਹ ਤੋਂ ਬਿਕਰਮ ਮਜੀਠੀਆ ਨੂੰ ਲੈ ਕੇ ਇਹ ਨਵੀਂ ਅਪਡੇਟ ਹੈ। ਤੇ ਜਿਸ ਤੋਂ ਬਾਅਦ ਇਹ ਵੀ ਦੱਸਿਆ ਗਿਆ ਸੀ ਕਿ ਹੁਣ ਬਿਕਰਮ ਮਜੀਠੀਆ ਦੀ ਬੇਰਕ ਦੇ ਵਿੱਚ ਕੈਮਰੇ ਤੱਕ ਲਗਾ ਦਿੱਤੇ ਗਏ ਨੇ ਤੇ ਲਗਾਤਾਰ ਨਿਗਰਾਨੀ ਰੱਖੀ ਜਾ ਰਹੀ ਹੈ। ਤੇ ਜਿਸ ਦੇ ਦੌਰਾਨ ਸੀਐਮ ਮਾਨ ਜਿਹੜੀ ਕਿ ਸਾਰੀ ਸੀਸੀਟੀਵੀ ਫੁਟੇਜ ਉਹਨਾਂ ਨੂੰ ਭੇਜੀ ਜਾ ਰਹੀ ਹੈ ਤੇ ਸੂਤਰਾਂ ਦੇ ਹਵਾਲੇ ਤੇ ਸਭ ਤੋਂ ਵੱਡੀ ਖਬਰ ਸੀ। ਤੇ ਦੂਜੇ ਪਾਸੇ ਉੱਥੇ ਹੁਣ ਬਿਕਰਮ ਮਜੀਠੀਆ ਦੀ ਜੇਲ੍ਹ 'ਚ ਇੱਕ ਹੋਰ ਅਪਡੇਟ ਸਾਹਮਣੇ ਆ ਰਹੀ ਹੈ ਤੇ ਬਿਕਰਮ ਮਜੀਠੀਆ ਨੂੰ ਲੈ ਕੇ ਦੱਸਿਆ ਜਾ ਰਿਹਾ ਹੈ ਕਿ ਆਮ ਕੈਦੀਆਂ ਦੇ ਵਾਂਗ ਉਹਨਾਂ ਦੇ ਨਾਲ ਸਲੂਕ ਕੀਤਾ ਜਾ ਰਿਹਾ ਹੈ ਤੇ ਸਾਦਾ ਖਾਣਾ ਤੱਕ ਦਿੱਤਾ ਜਾ ਰਿਹਾ ਹੈ। ਤੇ ਜਿਸ ਦੇ ਤਹਿਤ ਉੱਥੇ ਹੀ ਜਿਹੜਾ ਕਿ ਬਿਕਰਮ ਮਜੀਠੀਆ ਦਾ ਜਿਹੜਾ ਕਿ ਬੀਪੀ ਉਹ ਕੱਲ 160 ਸੀ ਤੇ ਜਿਸ ਤੋਂ ਬਾਅਦ ਜਿਹੜਾ ਕਿ ਉਹਨਾਂ ਨੂੰ ਨਾਭਾ ਜੇਲ੍ਹ ਭੇਜਣ ਤੋਂ ਬਾਅਦ ਪਹਿਲੀ ਰਾਤ ਜਿਹੜੀ ਕਿ ਨੀਂਦ ਨਹੀਂ ਆਈ ਤੇ ਆਮ ਕੈਦੀਆਂ ਵਾਂਗ ਸਲੂਕ ਕੀਤਾ ਜਾ ਰਿਹਾ। ਤੇ ਦੱਸ ਦਈਏ ਕਿ ਪਹਿਲਾਂ ਜੇਲ੍ਹ 'ਚ ਪਹਿਲੀ ਰਾਤ ਜਿਹੜੀ ਕਿ ਮਜੀਠੀਆ ਨੂੰ ਨੀਂਦ ਨਹੀਂ ਆਈ ਤੇ ਜੇਲ੍ਹ 'ਚ ਪਹੁੰਚਦੇ ਹੀ ਮਜੀਠੀਆ ਤੇ ਜਿਹੜਾ ਕਿ ਬੀਪੀ ਆ ਉਹ 160 ਤੋਂ ਉੱਪਰ ਸੀ ਤੇ ਹੁਣ ਮਜੀਠੀਆ ਨੂੰ ਜੇਲ੍ਹ 'ਚ ਕਿਸੇ ਤਰ੍ਹਾਂ ਦੀ ਜਿਹੜੀ ਕਿ ਵੀਆਈਪੀ ਸਹੂਲਤ ਆ ਉਹ ਨਹੀਂ ਮਿਲ ਰਹੀ ਤੇ ਜਿਸ ਤੋਂ ਬਾਅਦ ਬਾਕੀ ਕੈਦੀਆਂ ਦੀ ਤਰ੍ਹਾਂ ਹੀ ਜ਼ਮੀਨ ਤੇ ਉਹਨਾਂ ਨੂੰ ਸੌਣਾ ਪਵੇਗਾ ਤੇ ਆਮ ਕੈਦੀਆਂ ਦੇ ਵਾਲਾ ਹੀ ਜਿਹੜਾ ਕਿ ਉਹਨਾਂ ਨੂੰ ਖਾਣਾ ਮਿਲੇਗਾ ਤੇ ਕੋਈ ਵੀਆਈਪੀ ਸਹੂਲਤ ਨਹੀਂ ਮਿਲ ਰਹੀ। ਤੇ ਮਜੀਠੀਆ ਨੂੰ ਪਹਿਲਾਂ ਰਾਤ ਜਿਹੜੀ ਕਿ ਨੀਂਦ ਤੱਕ ਨਹੀਂ ਆਈ ਤੇ ਉਹਨਾਂ ਦਾ ਜਿਹੜਾ ਕਿ ਬੀਪੀ ਆ ਉਹ ਵੀ 160 ਤੋਂ ਉੱਪਰ ਸੀ ਤੇ ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਸੂਤਰਾਂ ਦੇ ਹਵਾਲੇ ਤੋਂ ਇਹ ਸਭ ਤੋਂ ਵੱਡੀ ਖਬਰ ਸੀ ਕਿ ਹੁਣ ਬਿਕਰਮ ਮਜੀਠੀਆ ਨੂੰ ਜਿਹੜਾ ਕਿ ਪਹਿਲੀ ਰਾਤ ਨੀਂਦ ਨਹੀਂ ਆਈ ਤੇ ਦੂਜੇ ਪਾਸੇ ਜਿਹੜੀ ਕਿ ਇਹ ਅਪਡੇਟ ਹੈ ਕਿ ਉਹਨਾਂ ਦੇ ਜਿਹੜਾ ਬੀਪੀ ਆ ਉਹ 160 ਤੋਂ ਉੱਪਰ ਸੀ ਤੇ ਉਹਨਾਂ ਨੂੰ ਕੋਈ ਵੀਆਈਪੀ ਸਹੂਲਤ ਤੱਕ ਨਹੀਂ ਦਿੱਤੀ ਗਈ। ਤਾਂ ਗੱਲ ਕਰੀਏ ਬਿਕਰਮ ਮਜੀਠੀਆ ਦੀ ਤਾਂ ਬੀਤੇ ਦਿਨਾਂ ਦੇ ਵਿੱਚ ਹੀ ਜਿਹੜੇ ਕਿ ਉਹਨਾਂ ਨੂੰ ਵਿਜੀਲੈਂਸ ਨੇ ਗ੍ਰਿਫਤਾਰ ਕਰ ਲਿਆ ਤੇ ਪਹਿਲਾਂ ਉਹਨਾਂ ਨੂੰ 7 ਦਿਨਾਂ ਦਾ ਰਿਮਾਂਡ ਦਿੱਤਾ ਗਿਆ ਤੇ ਰਿਮਾਂਡ ਖਤਮ ਹੁੰਦੀ ਸਾਰ ਉਹਨਾਂ ਨੂੰ ਫਿਰ ਤੋਂ 4 ਦਿਨਾਂ ਦਾ ਰਿਮਾਂਡ ਮਿਲਿਆ ਤੇ ਜਿਸ ਤੋਂ ਬਾਅਦ 14 ਦਿਨਾਂ ਦੀ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ। ਲਗਾਤਾਰ ਅਕਾਲੀ ਦਲ ਭੜਕਦਾ ਹੋਇਆ ਨਜ਼ਰ ਆ ਰਿਹਾ ਤੇ ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਨੇ ਪੰਜਾਬ ਦੀ ਸਿਆਸਤ ਹੋਰ ਗਰਮਾ ਦਿੱਤੀ ਹੈ ਤੇ ਜਿਸ ਤੋਂ ਬਾਅਦ ਅਕਾਲੀ ਦਲ ਇਸ ਗੱਲ ਦਾ ਵਿਰੋਧ ਕਰਦਾ ਹੋਇਆ ਨਜ਼ਰ ਆ ਰਿਹਾ। ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਨੂੰ ਲੈ ਕੇ ਲਗਾਤਾਰ ਉੱਥੇ ਹੀ ਅਕਾਲੀ ਦਲ ਪੰਜਾਬ ਸਰਕਾਰ ਦੇ ਉੱਤੇ ਪਲਟਵਾਰ ਕਰ ਰਿਹਾ। ਤੇ ਹੁਣ ਜੇਲ੍ਹ ਤੋਂ ਅਪਡੇਟ ਇਹ ਆ ਰਹੀ ਹੈ ਨਿਆਇਕ ਹਿਰਾਸਤ ਭੇਜਣ ਤੋਂ ਬਾਅਦ ਕਿ ਬਿਕਰਮ ਮਜੀਠੀਆ ਨੂੰ ਪਹਿਲੀ ਰਾਤ ਨੀਂਦ ਨਹੀਂ ਆਈ ਤੇ ਉਹਨਾਂ ਦਾ ਜਿਹੜਾ ਬੀਪੀ ਆ ਉਹ 160 ਤੋਂ ਉੱਪਰ ਹੋ ਗਿਆ ਤੇ ਉਹਨਾਂ ਨੂੰ ਕੋਈ ਵੀ ਵੀਆਈਪੀ ਸਹੂਲਤ ਨਹੀਂ ਮਿਲੀ। ਆਮ ਕੈਦੀਆਂ ਦੇ ਵਾਂਗ ਉਹਨਾਂ ਨੂੰ ਖਾਣਾ ਮਿਲ ਰਿਹਾ ਹੈ ਤੇ ਜਿਸ ਤੋਂ ਬਾਅਦ ਬਾਕੀ ਕੈਦੀਆਂ ਵਾਂਗ ਉਹਨਾਂ ਨੂੰ ਹੁਣ ਜ਼ਮੀਨ ਤੇ ਹੀ ਸੌਣਾ ਪਵੇਗਾ।